ਝੋਨੇ ਦੀ ਖੇਤੀ ਲਈ ਪਾਣੀ ਦੀ ਵਰਤੋਂ ਅਤੇ ਕੱਦੂ ਕਰਨ ਦਾ ਵਰਤਾਰਾ ਸਾਡੇ ਲਈ ਹਮੇਸ਼ਾ ਹੀ ਚਿੰਤਾ ਦਾ ਵਿਸ਼ਾ ਬਣਦਾ ਰਹਿੰਦਾ ਏ। ਇਸੇ ਲਈ ਝੋਨੇ ਦੀ ਖੇਤੀ ਨੂੰ ਕਾਮਯਾਬ ਕਰਨ ਲਈ ਝੋਨੇ ਦੀ ਸਿੱਧੀ ਬਿਜਾਈ, ਝੋਨੇ ਦੀ ਬਗੈਰ ਕੱਦੂ ਕਰਦੇ ਹੋਏ ਕਾਸ਼ਤ ਅਤੇ ਵਤਰੇਵਾਂ ਢੰਗ ਤਰੀਕਾ ਅਪਣਾਉਂਦੇ ਹੋਏ ਝੋਨੇ ਦੀ ਕਾਸ਼ਤ ਦੇ ਤਰੀਕੇ ਵੱਖ-ਵੱਖ ਕਿਸਾਨਾਂ ਵੱਲੋਂ ਅਪਣਾਉਂਦੇ ਹੋਏ ਪਾਣੀ ਦੀ ਬਚਤ ਲਈ ਯਤਨ ਭਾਵੇਂ ਕੀਤੇ ਜਾ ਰਹੇ ਨੇ, ਪਰ ਇਸ ਸਭ ਦੇ ਵਿੱਚ ਫਗਵਾੜਾ ਗੁੱਡ ਗਰੋ ਤਕਨੀਕ ਅਧੀਨ ਸਰਦਾਰ ਅਵਤਾਰ ਸਿੰਘ ਨੇ ਝੋਨੇ ਦੀ ਬਿਜਾਈ ਵਿੱਚ ਕੁਦਰਤੀਕਰਨ ਦੇ ਮੂਲ ਸਿਧਾਂਤ ਨੂੰ ਸ਼ਾਮਲ ਕਰਦੇ ਹੋਏ ਅਤੇ ਪਾਣੀ ਦੀ ਬਚਤ ਕਰਦੇ ਹੋਏ ਇੱਕ ਨਵਾਂ ਢੰਗ ਤਰੀਕਾ ਸੁਝਾਇਆ ਏ, ਜਿਸ ਨੂੰ ਅਪਣਾ ਕੇ ਝੋਨੇ ਦੀ ਕਾਮਯਾਬ ਕਾਸ਼ਤ ਕੀਤੀ ਜਾ ਸਕਦੀ ਏ। ਸਰਦਾਰ ਅਵਤਾਰ ਸਿੰਘ ਅਨੁਸਾਰ ਇਹ ਢੰਗ ਤਰੀਕਾ, ਜਿਸ ਨੂੰ ASR ਵਿਧੀ ਭਾਵ ਐਨਐਰੋਬਿਕ ਸੀਡਡ ਰਾਈਸ, ਹਵਾ ਮੁਕਤ ਝੋਨੇ ਦੀ ਕਾਸ਼ਤ ਦਾ ਨਾਮ ਦਿੱਤਾ ਗਿਆ ਏ, ਅਧੀਨ ਝੋਨੇ ਦੇ ਪੌਦੇ ਦੇ ਮੂਲ ਸੁਭਾਅ ਅਨੁਸਾਰ ਬਿਜਾਈ ਕਰਦੇ ਹੋਏ ਅਤੇ ਪਾਣੀ ਦੀ ਬਚਤ ਕਰਦੇ ਹੋਏ ਝੋਨੇ ਦੀ ਕਾਮਯਾਬ ਕਾਸ਼ਤ ਕੀਤੀ ਜਾ ਸਕਦੀ ਏ। ਖੇਤੀ ਦੇ ਕੁਦਰਤੀਕਰਨ ਦੀ ਇਹ ਪ੍ਰਕਿਰਿਆ ਅਧੀਨ ਸਰਦਾਰ ਅਵਤਾਰ ਸਿੰਘ ਖੇਤੀ ਸਤਸੰਗ ਦੇ ਬੇਹੱਦ ਯੂਨੀਕ ਸ਼ਬਦ ਰਾਹੀਂ ਆਪਣੇ ਕਿਸਾਨ ਭਰਾਵਾਂ ਨਾਲ ਸਾਂਝ ਪਾਉਂਦੇ ਨੇ ਤੇ ਸ੍ਰਿਸ਼ਟੀ ਵਿੱਚ ਮੌਜੂਦ ਪੰਜ ਤੱਤਾਂ ਦੀ ਕੁਦਰਤ ਵੱਲੋਂ ਇਨਸਾਨ ਨੂੰ ਦੇਣ ਵਿੱਚ ਲੁਕੇ ਮੂਲ ਉਦੇਸ਼ ਰਾਹੀਂ ਸਮਝਾਉਂਦੇ ਨੇ ਕਿ ਭੂਮੀ, ਗਗਨ, ਵਾਯੂ, ਅਗਨੀ ਤੇ ਨੀਰ ਦੀ ਸਾਧਨਾਂ ਦੀ ਉਪਲਬਧਤਾ ਅਨੁਸਾਰ ਹੀ ਸਾਨੂੰ ਆਪਣੀ ਖੇਤੀ ਦੀ ਰੂਪ ਰੇਖਾ ਨੂੰ ਪ੍ਰਵਾਨ ਚੜ੍ਹਾਉਣਾ ਚਾਹੀਦਾ ਏ। ਇਸੇ ਨੂੰ ਖੇਤੀ ਦਾ ਕੁਦਰਤੀਕਰਨ ਆਖਿਆ ਜਾਂਦਾ ਏ।
ਝੋਨਾ ਅਸਲ ਵਿੱਚ ਨਾ ਆਪਾਂ ਨੂੰ ਪੰਜਾਬ ਚੋਂ ਬਾਹਰ ਕੱਢਣਾ ਚਾਹੀਦਾ, ਆਪਣੇ ਰੀਜਨ ਚੋਂ ਸਾਰੇ ਚ। ਤੇ ਹੁਣ ਹੈਗਾ ਵੀ ਗਲਤੀ ਕਰ ਬੈਠੇ ਆ ਨਾ, ਤੇ ਉਹਦਾ ਖਮਿਆਜ਼ਾ ਜ਼ਰੂਰ ਭੁਗਤਣਾ ਪੈਂਦਾ। ਹੁਣ ਇਹਦੇ ਨਾਲ ਦੋਸਤੀ ਇੰਨੀ ਕੁ ਜ਼ਿਆਦਾ ਪੈ ਗਈ ਹੈ ਲੋਕਾਂ ਦੀ, ਇਹਨੂੰ ਛੱਡ ਨਹੀਂ ਪਾ ਰਹੇ। ਅਸਲ ਵਿੱਚ ਇਸ ਤਰ੍ਹਾਂ ਹੈਗੀ ਆ ਵੀ ਜਿਹੜਾ ਨਾ ਕਿਸੇ ਵੀ ਖਿੱਤੇ ਦੀ ਬਨਸਪਤੀ ਤੇ ਜੀਵ ਜੰਤੂ ਕਿੱਦਾਂ ਦੇ ਹੋਣ, ਇਹ ਕੁਦਰਤ ਨੂੰ ਹੱਕ ਆ। ਉਹਨੂੰ ਇਹ ਸਾਰਾ ਨਿਜ਼ਾਮ ਸਿਰਜਣ ਵਾਸਤੇ ਲੱਖਾਂ ਸਾਲ ਲੱਗਦੇ ਆ। ਜਦੋਂ ਉਹਦੇ ਸਿਰਜੇ ਹੋਏ ਨਿਜ਼ਾਮ ਦੇ ਵਿੱਚ ਆਪਾਂ ਦਖਲ ਦਿੰਦੇ ਹਾਂ ਆਪਣੀ ਅਕਲ ਦੇ ਨਾਲ, ਤਾਂ ਉਸ ਖਿੱਤੇ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਸ ਤਰ੍ਹਾਂ ਪੰਜਾਬ ਵਿੱਚ ਝੋਨੇ ਦੀ ਕਾਸ਼ਤਕਾਰੀ, ਜਿਹੜਾ ਝੋਨਾ ਉਹ ਸਾਡੇ ਖਿੱਤੇ ਦੀ ਬਨਸਪਤੀ ਨਹੀਂ ਹੈਗੀ, ਇਸ ਰੀਜਨ ਦੀ ਬਨਸਪਤੀ ਨਹੀਂ। ਬਿਲਕੁਲ। ਹਾਂ, ਬੇਗਾਨੀ ਫਸਲ ਹੈ। ਜੇਕਰ ਆਪਾਂ ਕਿਸੇ ਵੀ ਬੇਗਾਨੀ ਫਸਲ ਨੂੰ ਕਿਸੇ ਵੀ ਖਿੱਤੇ ਵਿੱਚ ਡਿਵੈਲਪ ਕਰਨਾ, ਤੇ ਆਪਾਂ ਨੂੰ ਕੀ ਕਰਨਾ ਪਊਗਾ ਕਿ ਉਸ ਖਿੱਤੇ ਵਿੱਚ ਉਹ ਮਾਹੌਲ ਸਿਰਜਣਾ ਪਊਗਾ ਜਿਹੜਾ ਉਹਦੀਆਂ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਕਰਦਾ ਹੋਵੇ। ਬਿਲਕੁਲ। ਤੇ ਹੁਣ ਜਿਹੜਾ ਝੋਨਾ ਦਾ ਜਿਹੜੀ ਮੁੱਢਲੀ ਜ਼ਰੂਰਤ ਆ, ਕ੍ਰਿਟੀਕਲ ਸਟੇਜ ਤੇ ਰਿਕੁਆਇਰਮੈਂਟ ਆ, ਉਹ ਬਿਲਕੁਲ ਉਲਟ ਆ ਸਾਡੇ ਖਿੱਤੇ ਦੀ ਬਨਸਪਤੀ ਨਾਲ। ਜਿਹੜੀ ਸਾਡੇ ਖਿੱਤੇ ਦੀ ਬਨਸਪਤੀ ਆ, ਉਹਦਾ ਜਿਹੜਾ ਜੜ੍ਹ ਖੇਤਰ ਮੰਗ ਕਰਦਾ ਹੈਗਾ ਹਵਾ ਯੁਕਤ ਵਾਤਾਵਰਨ ਦੀ। ਅੱਛਾ, ਜਿਹੜਾ ਹੈਗਾ ਝੋਨਾ, ਉਹਦਾ ਜਿਹੜਾ ਜੜ੍ਹ ਖੇਤਰ ਮੰਗ ਕਰਦਾ ਹੈਗਾ ਹਵਾ ਮੁਕਤ ਵਾਤਾਵਰਨ ਦੀ। ਠੀਕ। ਹਵਾ ਨਹੀਂ ਜ਼ਿਆਦਾ ਲੱਗਣੀ ਉਹਨੂੰ। ਹਵਾ ਮੁਕਤ ਕਰਨ ਦੇ ਦੋ ਤਰੀਕੇ ਆ। ਇੱਕ ਤਾਂ ਆਪਾਂ ਪਾਣੀ ਭਰ ਦਈਏ, ਜਿੱਥੇ ਪਾਣੀ ਭਰ ਦੇਵਾਂਗੇ ਹਵਾ ਬਾਹਰ ਚੱਲ ਜਾਊਗੀ। ਜਿਹੜਾ ਆਪਾਂ ਕੱਦੂ ਕਰਦੇ ਹਾਂ, ਉਹਦਾ ਮੇਨ ਮਕਸਦ ਕੀ ਹੈਗਾ ਵੀ ਆਪਾਂ ਆਪਣੇ ਖੇਤ ਨੂੰ ਹਵਾ ਮੁਕਤ ਕਰਦੇ ਹਾਂ। ਫਿਰ ਆਪਾਂ ਪਨੀਰੀ ਪੱਟ ਕੇ ਲਾਉਂਦੇ ਹਾਂ, ਵਧੀਆ ਚੱਲਦੀ ਹੈ। ਕਿਉਂ ਵਧੀਆ ਚੱਲਦੀ ਹੈ? ਕਿਉਂਕਿ ਝੋਨੇ ਦੇ ਪੌਦੇ ਦੀ ਕ੍ਰਿਟੀਕਲ ਸਟੇਜ ਤੇ ਰਿਕੁਆਇਰਮੈਂਟ ਪੂਰੀ ਹੋ ਰਹੀ ਹੈ। ਦੂਜਾ ਤਰੀਕਾ ਕੀ ਹੈ ਕਿ ਆਪਾਂ ਜ਼ਮੀਨ ਨੂੰ ਇੰਨਾ ਕੁ ਜ਼ਿਆਦਾ ਪ੍ਰੈਸ ਕਰ ਦਈਏ, ਘੋਟ ਮਾਰ ਦਈਏ ਕਿ ਹਵਾ ਬਾਹਰ ਨਿਕਲ ਜਾਵੇ।
ਹੁਣ ਜੇਕਰ ਆਪਾਂ ਦੇਖਦੇ ਹਾਂ ਨੇਚਰ ਨੂੰ, ਤਾਂ ਉਹਦੇ ਵਿੱਚ ਕੀ ਹੈਗਾ ਵੀ ਨੇਚਰ ਜਿਹੜੀ ਆ ਕਿਸੇ ਵੀ ਪੌਦੇ ਨੂੰ ਪੱਟ ਕੇ ਅੱਗੇ ਪਿੱਛੇ ਨਹੀਂ ਕਰਦੀ। ਜਿਹੜਾ ਪਨੀਰੀ ਪੱਟ ਕੇ ਲਾਉਣਾ, ਗੈਰ ਕੁਦਰਤੀ ਵਰਤਾਰਾ, ਉਹ ਸਿਰਫ ਬੀਜ ਨੂੰ ਅੱਗੇ ਪਿੱਛੇ ਕਰਦੀ ਹੈ। ਤੇ ਜਿਸ ਵੇਲੇ ਬੀਜ ਨੂੰ ਅੱਗੇ ਪਿੱਛੇ ਕਰਦੀ, ਜਿੱਥੇ ਬੀਜ ਡਿੱਗਦਾ ਉੱਥੇ ਉੱਗਦਾ, ਉੱਥੇ ਆਪਣਾ ਜੀਵਨ ਕਾਲ ਪੂਰਾ ਕਰਦਾ, ਸਾਰਾ ਜੀਵਨ ਕਾਲ, ਅੱਗੇ ਪਿੱਛੇ ਨਹੀਂ ਕਰਦੀ ਹੈਗੀ ਉਹਨੂੰ। ਅੱਛਾ, ਜੇਕਰ ਆਪਾਂ ਹੁਣ ਬਾਕੀ ਇਹ ਵੀ ਦੇਖੀਏ ਵੀ ਕੋਈ ਵੀ ਵੱਡੇ ਤੋਂ ਵੱਡਾ ਜਿਹੜਾ ਖੇਤੀ ਵਿਗਿਆਨੀ ਹੈ, ਉਹ ਇਸ ਗੱਲ ਨੂੰ ਝੂਠਾ ਸਾਬਤ ਨਹੀਂ ਕਰ ਸਕਦਾ ਵੀ ਜਿਹੜੀ ਨਾ ਬੀਜ ਤੋਂ ਬੀਜੀ ਹੋਈ ਕੋਈ ਵੀ ਫਸਲ ਹਮੇਸ਼ਾ ਮਿਕਦਾਰ ਪੱਖ ਤੋਂ ਵੀ ਤੇ ਮਿਆਰ ਪੱਖ ਤੋਂ ਵਧੀਆ ਹੁੰਦੀ ਹੈ। ਅੱਛਾ। ਕੁਆਲਿਟੀ ਐਂਡ ਕੁਆਂਟਿਟੀ ਦੋਨੇ ਅਪ ਹੋਣਗੀਆਂ ਉਹਦੀਆਂ, ਐਜ਼ ਕੰਪੇਅਰ ਟੂ ਜਿਹੜੀਆਂ ਆਪਾਂ ਟਰਾਂਸਪਲਾਂਟ ਕਰਦੇ ਹਾਂ ਉਹਦੇ ਨਾਲ। ਇਹ ਜਿਹੜਾ ਨਿਯਮ ਹੈ ਝੋਨੇ ਤੇ ਵੀ ਲਾਗੂ ਹੁੰਦਾ। ਜੇਕਰ ਆਪਾਂ ਉਹਨੂੰ ਝੋਨਾ ਜਿਹੜਾ ਨਾ ਬੀਜਣਾ ਆ ਗਿਆ ਬੀਜ ਤੋਂ, ਫਿਰ ਉਹਦਾ ਜਿਹੜਾ ਝਾੜ ਆ ਉਹ ਕੱਦੂ ਵਾਲੇ ਝੋਨੇ ਨਾਲੋਂ ਜ਼ਿਆਦਾ ਹੋਣਾ ਕਿਤੇ, ਪਲੱਸ ਉਹਦੀ ਕੁਆਲਿਟੀ ਬੈਟਰ ਹੋਣੀ ਹੈ। ਹੁਣ ਗੱਲ ਇੱਥੇ ਖੜ੍ਹੀ ਹੈ ਕਿ ਆਪਾਂ ਜਿਹੜਾ ਝੋਨਾ ਅਸਲ ਵਿੱਚ ਬੀਜਣਾ ਕਿੱਦਾਂ ਬੀਜ ਤੋਂ?
ਕਿੱਦਾਂ?
ਹੈ ਨਾ? ਬਿਲਕੁਲ। ਹੁਣ ਇੱਕ ਜਿਹੜੀ ਆਪਣੇ ਜਿਹੜੇ ਰਿਸਰਚ ਅਦਾਰੇ ਆ ਜਾਂ ਐਕਸਟੈਂਸ਼ਨ ਵਾਲੇ ਅਦਾਰੇ ਹੈਗੇ ਆ, ਉਹਨਾਂ ਨੇ ਸਾਨੂੰ ਕੀ ਸੀ, ਉਹ ਕਹਿੰਦੇ ਵੀ DSR ਕਰੋ, ਡਾਇਰੈਕਟ ਸੀਡਡ ਰਾਈਸ। ਲੋਕੀ ਬੜੇ ਯਾਨੀ ਕਿ ਨਾ ਹੌਸਲਾ ਕੀਤਾ ਉਹਨਾਂ ਨੇ, ਬੜੇ ਇਸ ਪਾਸੇ ਨੂੰ ਬੜੇ ਲੋਕੀ ਆਏ, ਫਟਾਫਟ ਆ ਗਏ, ਪਰ ਉਹ ਨਹੀਂ ਪਰੀ ਵਾਪਸ ਮੁੜੇ। ਕਿਉਂ ਵਾਪਸ ਮੁੜੇ? ਕਿਉਂਕਿ ਜਿਹੜਾ ਨਾ DSR ਹੈ, ਗਲਤੀ ਕਿੱਥੇ ਹੋ ਗਈ? DSR ਜਿਹੜਾ ਕਣਕ ਦੀ ਤਰ੍ਹਾਂ ਬੀਜਾ ਦਿੱਤਾ ਗਿਆ ਬੀਜ ਤੋਂ, ਝੋਨਾ ਬੀਜ ਤੋਂ ਕਣਕ ਦੀ ਤਰ੍ਹਾਂ ਬੀਜਾ ਦਿੱਤਾ ਗਿਆ। ਹੁਣ ਇੱਕ ਹੋਰ ਗੱਲ ਹੈਗੀ ਗੁਲਾਟੀ ਸਾਹਿਬ, ਵੀ ਇੱਕ ਗੱਲ ਦਾ ਜਵਾਬ ਦਿਓ ਵੀ ਕੀ ਆਪਾਂ ਕਣਕ ਨੂੰ ਝੋਨੇ ਦੀ ਤਰ੍ਹਾਂ ਬੀਜ ਕੇ ਵਧੀਆ ਝਾੜ ਲੈ ਸਕਦੇ ਹਾਂ? ਝਾੜ ਤਾਂ ਇੱਕ ਪਾਸੇ ਰਿਹਾ, ਹੋਣੀ ਨਹੀਂ ਹੈਗੀ ਉਹ।
ਹੋਣੀ।
ਹੈ ਨਾ? ਇਸੇ ਤਰ੍ਹਾਂ ਜੇਕਰ ਆਪਾਂ ਝੋਨੇ ਨੂੰ ਬੀਜ ਤੋਂ ਕਣਕ ਦੀ ਤਰ੍ਹਾਂ ਬੀਜਾਂਗੇ ਤਾਂ ਝੋਨਾ ਵਧੀਆ ਨਹੀਂ ਹੋਣਾ। ਇੱਥੇ ਗਲਤੀ ਹੋਈ DSR 'ਚ। ਅਸੀਂ ਇਹਨੂੰ ਕਹਿ ਤਾ ASR। ASR ਵੀ ਸਿੱਧੀ ਬਿਜਾਈ ਆ ਤੇ DSR ਵੀ ਸਿੱਧੀ ਬਿਜਾਈ ਆ। ਫਿਰ ਸਾਨੂੰ ਕੀ ਲੋੜ ਪੈ ਗਈ ਵੀ ਅਸੀਂ ਇਹਨੂੰ ASR ਕਹਿਣ ਲੱਗ ਪਏ? ASR ਇਸ ਕਰਕੇ ਕਹਿਣ ਲੱਗੇ ਆ ਤਾਂ ਜਿਹੜੇ ਕਿਸਾਨ ਵੀਰ ਆ, ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਪਤਾ ਲੱਗੇ, ਸੋਝੀ ਆ ਜਾਵੇ ਕਿ ਜੇਕਰ ਆਪਾਂ ਝੋਨਾ ਸਿੱਧਾ ਬੀਜਣਾ ਨਾ ਬੀਜ ਤੋਂ, ਝੋਨੇ ਦੀ ਖੇਤੀ ਦਾ ਕੁਦਰਤੀਕਰਨ ਕਰਨਾ, ਤਾਂ ਆਪਾਂ ਨੂੰ ਬੀਜ ਤੋਂ ਬੀਜਣਾ ਪਊ। ਜੇ ਬੀਜ ਤੋਂ ਬੀਜਣਾ ਤਾਂ ਝੋਨੇ ਨੂੰ ਝੋਨੇ ਦੀ ਤਰ੍ਹਾਂ ਹੀ ਬੀਜਣਾ ਪਊਗਾ ਬੀਜ ਤੋਂ। ਹੁਣ ਝੋਨੇ ਦੀ ਤਰ੍ਹਾਂ ਦਾ ਮਤਲਬ ਕੀ ਹੈ ਕਿ ਝੋਨੇ ਦੇ ਪੌਦੇ, ਕਿਉਂਕਿ ਝੋਨਾ ਜਿਹੜਾ ਆ ਉਹ ਸਾਡੇ ਖਿੱਤੇ ਦੀ ਬਨਸਪਤੀ ਹੈ, ਉਹਦੀ ਜਿਹੜੀ ਮੁੱਢਲੀ ਜ਼ਰੂਰਤ ਹੈ ਜਾਂ ਕ੍ਰਿਟੀਕਲ ਸਟੇਜ ਤੇ ਰਿਕੁਆਇਰਮੈਂਟ ਹੈਗੀ ਆ, ਉਹ ਹੈਗੀ ਐਨਰੋਬਿਕ ਕੰਡੀਸ਼ਨ, ਹਵਾ ਮੁਕਤ ਵਾਤਾਵਰਨ। ਆਪਣੇ ਖੇਤ ਨੂੰ ਹਵਾ ਮੁਕਤ ਕਰਨਾ ਪਊਗਾ। ਦੂਜਾ, ਕਿਉਂਕਿ ਪਨੀਰੀ ਪੱਟ ਕੇ ਲਾਉਣੀ ਗੈਰ ਕੁਦਰਤੀ ਵਰਤਾਰਾ, ਫਿਰ ਯਾਨੀ ਕਿ ਆਪਾਂ ਨੂੰ ਸਿੱਧਾ ਬੀਜ ਤੋਂ ਕਰਨਾ ਪਊਗਾ, ਹੈ ਨਾ? ਜੇ ਆਪਾਂ ਕਰਨਾ ਬੀਜ ਤੋਂ ਤੇ ਆਪਣੇ ਖੇਤ ਨੂੰ ਇੰਨਾ ਕੁ ਆਪਾਂ ਪ੍ਰੈਸ ਕਰੀਏ ਕਿ ਹਵਾ ਬਾਹਰ ਨਿਕਲ ਜਾਵੇ। ਹੁਣ ਜਿਹੜਾ ਝੋਨਾ ਹੈ, ਉਹ ਬਨਸਪਤੀ ਹੈ। ਬਨਸਪਤੀ ਦੀ ਜ਼ਰੂਰਤ ਕੀ ਹੈਗੀ? ਮੁੱਢਲੀ ਜ਼ਰੂਰਤ ਹੈਗੀ ਹੈ, ਉਹ ਹੈਗੀ ਪਾਣੀ ਨਹੀਂ, ਪਾਣੀ ਨਹੀਂ ਹੈਗੀ, ਨਮੀ ਹੈ।
ਨਮੀ।
ਆਪਾਂ ਕਰਨਾ ਕੀ, ਬੜਾ ਸੌਖਾ, ਕਣਕ ਵੱਢ ਲਈ, ਕਣਕ ਵੱਢ ਕੇ ਤੂੜੀ ਤਿਆਰ ਕਰ ਲਈ। ਜੇਕਰ ਆਪਣਾ ਖੇਤ ਲੇਜ਼ਰ ਲੈਵਲ ਹੈਗਾ ਤਾਂ ਖੇਤ ਨੂੰ ਵਾਹਣ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਝੋਨਾ ਵਹਾਈ ਨਹੀਂ ਮੰਗਦਾ, ਸਿਰਫ ਤੁਵਾਈ ਮੰਗਦਾ, ਕੰਪਰੈਸ਼ਨ।
ਤੇ ਜੇ ਆਪਣੇ ਜਿਹੜਾ ਨਾੜ ਆ ਚੰਗੀ ਤਰ੍ਹਾਂ ਸੰਭਾਲ ਹੋਇਆ, ਉਹਨੂੰ ਅੱਗ ਨਹੀਂ ਲਾਉਣੀ ਹੈਗੀ, ਕਦੇ ਵੀ ਅੱਗ ਨਹੀਂ ਲਾਉਣੀ। ਆਪਾਂ ਰੌਣੀ ਕਰ ਦੇਣੀ ਹੈ ਕਿ ਆਪਣੀ ਜ਼ਮੀਨ ਦੀ ਤਸਵੀਰ ਦਾ ਆਪਾਂ ਨੂੰ ਪਤਾ ਵੀ ਕਦੋਂ ਬੱਤ ਆਉਣੀ ਹੈ। ਜਦੋਂ ਆਪਾਂ ਝੋਨਾ ਬੀਜਣਾ ਹੈਗਾ ਆਪਣਾ, ਕਿ ਜਿਹੜੀ ਵਰਾਇਟੀ ਬੀਜਣੀ ਤੁਸੀਂ ਲਾਈਕ ਕਰਦੇ ਹੋ, ਆਪਾਂ ਉਸ ਢੰਗ ਨਾਲ ਰੌਣੀ ਕਰਨੀ ਹੈ। ਜਿਸ ਦਿਨ ਬੱਤਰ ਆ ਗਈ, ਉਸ ਨੂੰ ਆਪਾਂ ਟਰੈਕਟਰ ਮਗਰ ਭਾਰਾ ਸੁਹਾਗਾ ਪਾਉਣਾ, ਜਿੰਨਾ ਆਪਾਂ ਕੱਦੂ ਕਰਦੇ ਹਾਂ, ਦੋਨੇ ਪਾਸੇ ਭਾਰ ਰੱਖਣਾ ਕੁਆਂਟਲ ਕੁਆਂਟਲ ਦੇ ਕਰੀਬ। ਆਪਾਂ ਵੀ ਘੱਟੋ ਘੱਟ 6 ਵਾਰ ਸੁਹਾਗਾ ਮਾਰਨਾ, ਖੇਤ ਨੂੰ ਵਾਹਣ ਦੀ ਜ਼ਰੂਰਤ ਨਹੀਂ। 6 ਵਾਰ ਸੁਹਾਗਾ ਮਾਰਨਾ ਹੋ ਕਿ ਜਿੰਨੀ ਕੁ ਹਵਾ ਯਾਨੀ ਕਿ ਸਾਰੀ ਬਾਹਰ ਨਿਕਲ ਜੂਗੀ ਪ੍ਰੈਸ ਹੋ ਕੇ। ਤਾਂ ਫਿਰ ਆਪਾਂ ਡਰਿਲ ਮਸ਼ੀਨ ਲੈਣੀ ਆ। ਡਰਿਲ ਮਸ਼ੀਨ ਲੈ ਕੇ ਆਪਾਂ 8 ਕਿਲੋ ਵੀ, ਹੁਣ ਤਾਂ ਵੈਸੇ ਬੀ ਘਟਾ ਹੌਲੀ ਹੌਲੀ ਘਟਾਉਣਾ, ਪਹਿਲਾਂ 8 ਕਿਲੋ ਕਹਿ ਰਹੇ ਸੀ, 4 ਕਿਲੋ ਵੀ ਵਧੀਆ, ਉਹ ਵੀ ਬਹੁਤ ਹੈ। ਉਹ ਫਿਰ ਆਪਾਂ ਡਰਿਲ ਕਰਨਾ ਹੈਗਾ ਝੋਨਾ ਡਰਿਲ ਕਰਨ ਵਾਲੀ ਮਸ਼ੀਨ ਦੇ ਨਾਲ। ਜਿਹੜੀ ਉਹਦੀ ਡੂੰਘਾਈ ਰੱਖਣੀ ਹੈਗੀ ਆ ਪੌਣੀ ਇੰਚੀ ਤੋਂ ਸਵਾ ਇੰਚੀ, ਪੌਣੀ ਤੋਂ ਸਵਾ। ਤੇ ਫਿਰ ਆਪਾਂ ਡਰਿਲ ਕਰਨ ਤੋਂ ਬਾਅਦ ਉਹੀ ਸੁਹਾਗਾ ਫਿਰ ਪਾਉਣਾ ਮਗਰ ਟਰੈਕਟਰ ਦੇ, ਤੇ ਆਪਾਂ ਦੋ ਵਾਰ ਸੁਹਾਗਾ ਫਿਰ ਮਾਰਨਾ। ਇੱਕ ਵਾਰੀ ਉਸ ਰੋਕੀ, ਇਸ ਰੋਕ ਆਪਾਂ ਡਰਿਲ ਕੀਤਾ, ਦੂਜੇ ਨੂੰ ਯਾਨੀ ਕਿ ਕ੍ਰਾਸ ਵਾਈਜ਼ ਕਰਨਾ। ਤੇ ਜਿਹੜਾ ਪਹਿਲਾ ਪਾਣੀ ਲੱਗਣਾ ਉਹ ਜਾ ਕੇ ਘੱਟੋ ਘੱਟ ਲੱਗਣਾ ਹੈਗਾ 21 ਦਿਨਾਂ ਬਾਅਦ। ਜੇ ਲੰਬਾ ਖਿੱਚੀ ਹੋਰ ਵੀ ਬੈਟਰ ਰਿਜ਼ਲਟ ਮਿਲਣਗੇ। ਅੱਛਾ। ਜੇ ਇਹ ਤੋਂ ਲੰਬਾ ਖਿੱਚੀ ਹੋਰ ਵੀ ਬੈਟਰ। ਇਹਦੇ ਵਿੱਚ ਗੁਲਾਟੀ ਸਾਹਿਬ ਨਦੀਨ ਨਹੀਂ ਉੱਗਣੇ ਹੈਗੇ, ਕਿਉਂਕਿ ਨਦੀਨ ਜਿਹੜੇ ਸਾਡੇ ਖਿੱਤੇ ਦੀ ਬਨਸਪਤੀ ਹੈ, ਉਹਨਾਂ ਦਾ ਜਿਹੜਾ ਜੜ੍ਹ ਖੇਤਰ ਮੰਗ ਕਰਦਾ ਹੈਗਾ ਹਵਾ ਯੁਕਤ ਵਾਤਾਵਰਨ ਦੀ, ਆਪਾਂ ਹੀ ਕਰਦਾ ਹਵਾ ਮੁਕਤ। ਇਹਦੇ ਵਿੱਚ ਸਿਰਫ ਝੋਨਾ ਉੱਗੂਗਾ, ਨਦੀਨ ਨਹੀਂ ਉੱਗਣੇ। ਤੇ ਨਦੀਨ ਕਦੋਂ ਉੱਗਣੇ ਆ? ਜਿਸ ਵੇਲੇ ਮੀਂਹ ਪਊਗਾ ਜਾਂ ਪਾਣੀ ਲਾਵਾਂਗੇ। ਫਿਰ ਆਪਾਂ ਇਹ ਕਰਨਾ ਹੈਗਾ, ਜੇ ਤਾਂ 21 ਦਿਨ ਤੋਂ ਪਹਿਲਾਂ ਮੀਂਹ ਪੈ ਜਾਂਦਾ, ਫਿਰ ਆਪਾਂ ਜੇ ਮੀਂਹ ਘੱਟ ਪਿਆ, ਜੇ ਜ਼ਿਆਦਾ ਪੈ ਗਿਆ ਫਿਰ ਤਾਂ ਬਹੁਤ ਵਧੀਆ। ਫਿਰ ਉਹ ਖੜ੍ਹੇ ਪਾਣੀ ਦੇ ਵਿੱਚ ਆਪਾਂ ਜਿੱਦਾਂ ਨਾ ਕੱਦੂ ਵਾਲੇ ਝੋਨੇ ਵਿੱਚ ਆਪਾਂ ਵੀਡੀਸਾਈਡ ਅਪਲਾਈ ਕਰਦੇ ਹਾਂ, ਉਸ ਢੰਗ ਨਾਲ ਬੋਤਲ 'ਚ ਪਾ ਕੇ ਛਿੱਟਾ ਮਾਰ ਦੇਣਾ। ਜੇਕਰ ਬਾਈ ਦਾ ਵੇ ਮੀਂਹ ਨਹੀਂ ਪੈਂਦਾ ਹੈਗਾ, ਤਾਂ ਫਿਰ ਆਪਾਂ ਦੇਖਣਾ ਆਪਣੇ ਖੇਤ ਦੇ ਵਿੱਚ ਜੇ ਕੋਈ ਮਾੜਾ ਮੋਟਾ ਕੱਖ ਜੰਮਿਆ ਹੈ, ਤਾਂ ਆਪਾਂ ਪੋਸਟ ਇਮਰਜੈਂਟ ਵੀਡੀਸਾਈਡ ਕੋਈ ਵੀ ਆਪਾਂ ਕਰ ਦਈਏ 20ਵੇਂ ਦਿਨ। 21ਵੇਂ ਦਿਨ ਆਪਾਂ ਪਾਣੀ ਭਰ ਕੇ ਤਾਂ ਉਹਦੇ ਵਿੱਚ ਆਪਾਂ ਜਿਹੜੀ ਹੈਗੀ ਆ ਮਸ਼ੈਟੀ ਵਗੈਰਾ ਜਾਂ ਜਿੰਨੇ ਵੀ ਜਿਹੜੇ ਵੀਡੀਸਾਈਡ ਕੋਈ ਵੀ ਯੂਜ਼ ਕਰਨਾ ਚਾਹੁੰਦਾ ਕੋਈ, ਬੋਤਲ 'ਚ ਪਾ ਕੇ ਉਹ ਕੱਦੂ ਵਾਲੇ ਝੋਨੇ ਵਾਂਗ ਅਪਲਾਈ ਕਰ ਸਕਦਾ। ਉਹ ਤੋਂ ਅੱਗੇ ਆ ਕੇ ਮੀਂਹ ਪੈਣੇ ਸ਼ੁਰੂ ਹੋ ਜਾਣੇ ਆ, ਫਿਰ ਪਾਣੀ ਦੀ ਕੋਈ ਲੋੜ ਨਹੀਂ ਹੈਗੀ। ਪਾਣੀ ਦੀ ਥੋੜ੍ਹੇ ਸਲਾਬੇ ਦੀ ਲੋੜ ਕਦੋਂ ਜ਼ਿਆਦਾ ਦੀ ਪੈਣੀ ਹੈ? ਜਿਸ ਵੇਲੇ ਝੋਨਾ ਨਿਸਾਰੇ 'ਤੇ ਆਉਂਦਾ, ਉਸ ਵੇਲੇ ਫਿਰ ਆਪਾਂ ਪਾਣੀ ਖੜ੍ਹਾ ਨਹੀਂ ਕਰਨਾ, ਯਾਨੀ ਕਿ ਤਿੰਨਾਂ ਚੌਹਾਂ ਦਿਨਾਂ ਬਾਅਦ ਆਪਾਂ ਹਲਕਾ ਹਲਕਾ ਪਾਣੀ ਲੈ। ਇਹਦੇ ਵਿੱਚ ਜਿਹੜੇ ਹੈਗੇ ਆ ਇਨਸੈਕਟੀਸਾਈਡ ਵੀ ਬਹੁਤ ਘੱਟ ਮਾਤਰਾ 'ਚ ਪੈਣਗੇ। ਇਹਦੇ 'ਚ ਫੰਗੀਸਾਈਡ ਦੀ ਕੋਈ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਜਿਹੜਾ ਫੰਗਸ ਆ ਜਾਂ ਇਨਸੈਕਟ ਆ ਉਹ ਪਾਣੀ ਨਾਲ ਹੀ ਜ਼ਿਆਦਾ ਹੁੰਦੇ ਆ, ਕਿਉਂ ਵਾਟਰ ਰਿਕੁਆਇਰਮੈਂਟ ਪੂਰੀ ਹੋ ਜਾਂਦੀ ਹੈ। ਹੁਣ ਜੇ ਆਪਾਂ ਇਨਸੈਕਟ ਦੀ ਗੱਲ ਕਰਦੇ ਹਾਂ, ਨੇਚਰ ਨੂੰ ਕੰਟਰੋਲ ਕਿੱਦਾਂ ਕਰਦੀ ਹੈ? ਉਹ ਕਰਦੀ ਹੈਗੀ ਅਗਨੀ ਦੇ ਨਾਲ। ਉਹ ਕਰਦੀ ਅਗਨੀ ਦੇ ਨਾਲ, ਜਿਸ ਤਰ੍ਹਾਂ ਜੇਠ ਹਾੜ ਨੇ ਲੂ ਚਲਾਈ, ਧਰਤੀ ਲੂਹੀ ਅੱਗ ਵਰ੍ਹਾਈ। ਯਾਨੀ ਕਿ ਜਿਹੜਾ ਜੇਠ ਹਾੜ ਦਾ ਮਹੀਨਾ, ਮਈ ਤੇ ਜੂਨ, ਉਹਦੇ ਵਿੱਚ ਕੀ ਹੋਣਾ, ਜਿਹੜੀ ਪੰਛੀ ਦੀ ਅੱਖ ਹੈ ਉਹਨੂੰ ਪਾਣੀ ਦਿਖਾਈ ਨਹੀਂ ਦੇਣਾ ਚਾਹੀਦਾ। ਆਪਾਂ ਕੀਤਾ ਹੁੰਦਾ ਪਾਣੀ ਪਾਣੀ, ਉਹਦੇ ਨਾਲ ਕੀ ਹੁੰਦਾ, ਵਾਟਰ ਰਿਕੁਆਇਰਮੈਂਟ ਪੂਰੀ ਹੋ ਜਾਂਦੀ ਹੈ। ਤਾਂ ਉਹ ਯਾਨੀ ਕਿ ਨਾ ਜਿਹੜਾ ਇਹ ਝੋਨਾ ਆ, ਇਹ ਬਹੁਤ ਵੱਡਾ ਯਾਨੀ ਕਿ ਨੁਕਸਾਨ ਕਰ ਰਿਹਾ ਇਸ ਖੇਤਰ ਦਾ, ਹਰ ਪੱਖ ਤੋਂ, ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਪੂਰਾ ਲਾ ਰਿਹਾ। ਫਿਰ ਜਿਹੜਾ ਸਾਡਾ ਪਾਣੀ ਆ, ਉਹ ਦੇਖੋ ਵੀ ਕਿੰਨਾ ਖਤਮ।
ਖਾਦ ਖੂਦ ਕੀ?
ਖਾਦਾਂ ਤਾਂ ਆਪਾਂ ਉਸੇ ਢੰਗ ਨਾਲ ਪਾ ਲਈਏ ਜਿਸ ਤਰ੍ਹਾਂ ਆਪਾਂ ਕੱਦੂ ਵਾਲੇ ਕਰਦੇ ਹਾਂ, ਉਹ ਆਪਾਂ ਸ਼ਡਿਊਲ ਰੱਖਿਆ, ਯੂਨੀਵਰਸਿਟੀ ਨੇ ਸਾਰਾ ਦਿੱਤਾ, ਉਹਦੇ ਮੁਤਾਬਕ ਆਪਾਂ ਕਰ ਲਏ, ਪਰ ਇਹਦੇ ਵਿੱਚ ਖਾਦ ਘੱਟ ਘਟਣੀ ਹੈ ਹੌਲੀ ਹੌਲੀ ਜਾ। ਕਿਉਂ? ਕਿਉਂਕਿ ਜਿਹੜਾ ਨਾ ਸਾਡਾ ਮਾਈਕਰੋ ਈਕੋਸਿਸਟਮ ਹੈਗਾ, ਜਿੱਦਾਂ ਮਾਈਕਰੋ ਆਰਗੈਨਿਜ਼ਮ ਦੀ ਆਪਾਂ ਗੱਲ ਕਰਦੇ ਹਾਂ, ਦੋ ਤਰ੍ਹਾਂ ਦਾ ਨਾ, ਐਰੋਬਿਕ ਐਂਡ ਐਰੋਬਿਕ। ਜਿਹੜਾ ਸਾਡੇ ਖੇਤਰ ਜਿਹੜਾ ਐਰੋਬਿਕ ਟਾਈਪ ਹੈ, ਉਹ ਜ਼ਿਆਦਾ ਯਾਨੀ ਕੰਮ ਕਰਦਾ। ਜਿਹੜਾ ਜਦੋਂ ਆਪਾਂ ਕੱਦੂ ਕਰਕੇ ਪਾਣੀ ਖੜ੍ਹਾ ਕਰਦੇ ਹਾਂ, ਉਹਦੇ ਵਿੱਚ ਕੀ ਹੁੰਦਾ, ਜਿਹੜਾ ਐਰੋਬਿਕ ਟਾਈਪ ਦਾ ਉਹ ਸਾਰਾ ਖਤਮ ਹੋ ਜਾਂਦਾ। ਫਿਰ ਜਿਹੜੀ ਹੈਗੀ ਆ ਉਹ ਡੀਕੰਪੋਜੀਸ਼ਨ ਹੋਣੀ ਨਹੀਂ ਹੈਗੀ। ਉਹਦੇ ਵਿੱਚ ਕੀ ਹੁੰਦਾ ਫਿਰ, ਜਾਣੀ ਕਿ ਨਾ ਬੜੇ ਜਾਣੀ ਕਿ ਕਹਿ ਲਈਏ ਬੜਾ ਨੁਕਸਾਨ ਹੋ ਰਿਹਾ। ਜਿਹੜਾ ਸਾਨੂੰ ਪ੍ਰੋਡਿਊਸ ਮਿਲਦਾ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਸਾਡੀ ਬਾਡੀ ਨੂੰ ਤੱਤ ਚਾਹੀਦੇ, ਉਹ ਨਹੀਂ ਆਉਂਦੇ ਸੀ। ਤਾਂ ਜੇਕਰ ਆਪਾਂ ਝੋਨੇ ਦਾ ਵਧੀਆ ਝਾੜ ਲੈਣਾ ਤੇ ਉਹਦੇ ਵਿੱਚ ਤੱਤਾਂ ਦੀ ਵੀ ਪੂਰਤੀ ਕਰਨੀ ਹੈ, ਫਿਰ ਆਪਾਂ ਨੂੰ ਜਿਹੜਾ ਇਹ ਝੋਨੇ ਦੀ ਖੇਤੀ ਦੇ ਕੁਦਰਤੀਕਰਨ 'ਤੇ ਆਉਣਾ ਪਊਗਾ, ਯਾਨੀ ਕਿ ASR system. ਤੇ ਇਹਦੇ ਵਿੱਚ ਇਹਦਾ ਜਿਹੜਾ ਝਾੜ ਆ, ਉਹ ਕੱਦੂ ਵਾਲੇ ਝੋਨੇ ਨਾਲੋਂ ਜ਼ਿਆਦਾ।
ਇਹਦਾ ਝਾੜ ਵਗੈਰਾ ਕਿੰਨਾ?
ਹਾਂਜੀ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ
ਕਿੰਨੇ ਚਿਰ ਤੋਂ ਤੁਸੀਂ ਕਰ ਰਹੇ ਹੋ ਤਜਰਬਾ?
ਇਹ ਲਗਭਗ ਲਾਟੀ ਸਾਹਿਬ ਹੋਏਗਾ 15 ਕੁ ਸਾਲ ਦਾ।
15 ਸਾਲ ਤੋਂ ਝਾੜ ਵਧ ਰਿਹਾ?
ਹੌਲੀ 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 ਹੁਣ ਤਾਂ ਲੋਕਾਂ ਨੂੰ ਜਾਣੀ ਕਿ ਬੜੀ ਸੋਝੀ ਆ ਗਈ ਆ, ਬੜੇ ਜਾਣੀ ਕਿ ਨਾ ਵੱਡੇ ਸਕੇਲ ਦੇ ਉੱਤੇ ਪੰਜਾਬ ਵਿੱਚ 2023 ਦੇ ਵਿੱਚ ਝੋਨਾ ਲੱਗ ਰਿਹਾ ਹੈ। ਹੋਰ 2-3 ਸਾਲਾਂ ਵਿੱਚ ਮੈਨੂੰ ਲੱਗਦਾ ਇਹ ਰਿਪਲੇਸ ਕਰੂਗਾ ਕੱਦੂ ਨੂੰ, ਕਿਉਂ ਕੱਦੂ ਦਾ ਬਹੁਤ ਵੱਡੇ ਨੁਕਸਾਨ ਹੈ, ਜਿਹੜਾ ਪਾਣੀ ਸਾਡਾ ਕਿੰਨਾ।
ASR ਦਾ ਫੁੱਲ ਫਾਰਮ ਦੱਸ।
ASR ਦਾ ਫੁੱਲ ਫਾਰਮ ਐਨਰੋਬਿਕ ਸੀਡਿੰਗ ਆਫ ਰਾਈਸ, ਤੇ ਇਹਨੂੰ ਪੰਜਾਬੀ ਦੇ ਵਿੱਚ ਅਸੀਂ ਕਿਹਾ ਹੈਗਾ ਹਵਾ ਮੁਕਤ, ਨਮੀ ਯੁਕਤ, ਪਾਣੀ ਮੁਕਤ, ਲੇਬਰ ਮੁਕਤ ਝੋਨੇ ਦੀ ਬਿਜਾਈ। ਇਹ ਹਵਾ ਮੁਕਤ ਕਿਉਂ? ਹਵਾ ਮੁਕਤ ਇਸ ਕਰਕੇ ਕਿਉਂਕਿ ਜਿਹੜੇ ਝੋਨੇ ਦੇ ਪੌਦੇ ਦੀ ਮੁੱਢਲੀ ਜ਼ਰੂਰਤ ਹਵਾ ਮੁਕਤ ਹੀ ਹੈ ਜੜ੍ਹ ਖੇਤਰ ਦੀ, ਇਸ ਕਰਕੇ ਹਵਾ ਮੁਕਤ ਕਰਨਾ ਜ਼ਰੂਰੀ ਹੈ। ਨਮੀ ਯੁਕਤ ਕਿਉਂ? ਕਿਉਂਕਿ ਜਿਹੜੇ ਨਮੀ, ਜਿਹੜੀ ਬਨਸਪਤੀ ਆ, ਉਹਦੀ ਜ਼ਰੂਰਤ ਸਿਰਫ ਨਮੀ ਹੈ, ਇਸ ਕਰਕੇ ਨਮੀ ਯੁਕਤ, ਜਿਹੜੀ ਨਮੀ ਆ ਉਹ ਇਸ ਕਰਕੇ ਨਮੀ। ਜਿਹੜਾ ਪਾਣੀ ਆ, ਪਾਣੀ ਮੁਕਤ ਕਿਉਂ? ਕਿਉਂਕਿ ਪਾਣੀ ਜਿਹੜਾ ਜ਼ਹਿਰ ਆ ਬਨਸਪਤੀ ਲਈ, ਸਲਾਬਾ ਅੰਮ੍ਰਿਤ ਹੈ, ਸਿਰਫ ਆਪਾਂ ਯਾਨੀ ਕਿ ਅੰਮ੍ਰਿਤ ਹੀ ਮੁਹੱਈਆ ਕਰਨਾ ਹੈਗਾ। ਤੇ ਲੇਬਰ ਮੁਕਤ ਕਿਉਂ? ਬਾਬੇ ਨਾਨਕ ਦਾ ਆਪਾਂ ਨੂੰ ਉਪਦੇਸ਼ ਹੈਗਾ ਵੀ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੋ। ਆਪਣੀ ਇੱਧਰ ਪਾਸੇ ਤੁਰਨ ਦੀ ਲੋੜ ਆ। ਤਾਂ ਫਿਰ ਜਿਹੜਾ ਪੰਜਾਬ ਆ ਉਹ ਯਾਨੀ ਕਿ ਕਾਫੀ ਉਹਦਾ ਬਚਾਅ ਵੀ ਹੋ ਜਾਊਗਾ ਤੇ ਜਿਹੜਾ ਵਾਤਾਵਰਨ ਆ ਉਹ ਵੀ ਕੰਟਰੋਲ ਹੋਊਗਾ। ਬਾਕੀ ਜਿਹੜੇ ਨੈਚੁਰਲ ਰਿਸੋਰਸਸ ਆ, ਉਹਨਾਂ ਦਾ ਬਹੁਤ ਵੱਡੇ ਪੱਧਰ 'ਤੇ ਬਚਾਅ ਹੋ ਜਾਊਗਾ ਜੇਕਰ ਆਪਾਂ ASR 'ਤੇ ਆ ਜਾਂਦੇ ਹਾਂ। ਇਹ ਸਮੇਂ ਦੀ ਲੋੜ ਆ ਔਰ ਕਰਨਾ ਹੀ ਪੈਣਾ।